ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। I hope ਤੁਸੀਂ ਸਭ ਵਧੀਆ ਹੋਵੋਗੇ ਜੀ। ਤੇ ਅੱਜ ਅਸੀਂ ਤੁਹਾਨੂੰ ਦਿਖਾਉਣ ਲੱਗੇ ਹਾਂ ਜੀ ਜਾਰਜਟ ਦੇ ਸੂਟ। ਤੇ ਫਸਟ ਸੂਟ ਹੈ ਯੈਲੋ ਕਲਰ ਦਾ, ਪ੍ਰਿੰਟ ਸੂਟ ਹੈ ਜੀ, ਆਊਟਲਾਈਨਿੰਗ ਕੀਤੀ ਹੋਈ ਹੈ ਤੇ ਵਿੱਚ ਸਿੱਪੀ ਨਾਲ ਵਰਕ ਕੀਤਾ ਹੋਇਆ। ਤੇ ਇਹਦਾ ਦੁਪੱਟਾ ਹੈ ਜੀ, ਦੇਖ ਸਕਦੇ ਹੋ, ਬੜਾ ਖੁੱਲਾ ਦੁਪੱਟਾ, ਬਹੁਤ ਸੋਹਣਾ, ਸਾਰਾ ਬੜਾ ਸੋਹਣਾ ਕਲਰ ਹੈ। ਤੇ ਇਹਨੂੰ ਤੁਸੀਂ ਕਿਸ ਕਿਵੇਂ ਵੀ ਤਿਆਰ ਰੈਡੀ ਕਰਵਾ ਸਕਦੇ ਹੋ। ਤੇ ਸੈਕਿੰਡ ਸੂਟ ਹੈ ਜੀ ਗਜਰੀ ਕਲਰ ਦਾ। ਇਹ ਇਹਦੀ ਬਾਟਮ ਹੈ, ਬਾਟਮ ਤੇ ਵਰਕ ਹੈ, ਔਰਗੈਂਜਾ ਲਗਾ ਕੇ ਵਰਕ ਕੀਤਾ ਹੈ ਜੀ। ਤੇ ਆ ਘੇਰੇ ਤੇ ਵਰਕ ਹੈ ਤੇ ਹੈਵੀ ਸਲੀਵ ਬਣੀਆਂ ਹੋਈਆਂ ਨੇ। ਦੇਖੋ, ਸਲੀਵ ਤੇ ਕਾਫੀ ਹੈਵੀ ਵਰਕ ਹੈ। ਵੈਨ ਗਲਾ ਬਣਾਇਆ ਹੈ। ਇਹ ਤਿੰਨ ਹਜ਼ਾਰ ਦੀ ਰੇਂਜ। ਇਹ ਵੀ ਪਿਓਰ ਜਾਰਜਟ ਦਾ ਹੈ ਜੀ। ਇਹਦੇ ਬਾਹਾਂ ਤੇ ਵਰਕ ਹੈ ਜੀ, ਮਸ਼ੀਨ ਵਰਕ ਦੇਖ ਸਕਦੇ ਹੋ। ਤੇ ਇੱਥੇ ਲੇਸ ਨਾਲ ਫਿਨਿਸ਼ਿੰਗ ਦਿੱਤੀ ਹੈ ਚੌਕਾਂ ਤੇ। ਤੇ ਇਹ ਇਹਦੀ ਸਲਵਾਰ ਤੇ ਵੀ ਵਰਕ ਹੈ ਜੀ, ਦੇਖੋ, ਬਹੁਤ ਸੋਹਣਾ, ਬੜਾ ਵਧੀਆ ਫੈਬਰਿਕ ਹੈ ਜੀ ਜਾਰਜਟ ਦਾ। ਤੇ ਇਹਦਾ ਦੁਪੱਟਾ ਵੀ ਹੈ ਪ੍ਰਿੰਟ, ਦੇਖੋ। ਇਹ ਵੀ ਸੂਟ ਚਾਰ ਹਜ਼ਾਰ ਦਾ ਹੈ ਜੀ। ਤੇ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਬਾਈ ਕਰਨਾ ਹੋਵੇ ਤਾਂ ਮੈਨੂੰ ਮੈਸੇਜ ਕਰ ਸਕਦੇ ਹੋ ਜੀ। Thank you.